ਬਸੀ ਪਠਾਣਾ ਤੋਂ ਡੀਐਸਪੀ ਰਾਜਕੁਮਾਰ ਜੀ ਤੇ ਸਾਡੇ ਐਸਐਚਓ ਹਰਵਿੰਦਰ ਸਿੰਘ ਜੀ ਤੇ ਬਸੀ ਸ਼ਹਿਰ ਤੋਂ ਪੰਚ, ਸਰਪੰਚ, ਸਕੂਲ ਦਾ ਸਟਾਫ ਤੇ ਬੱਚੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਪੰਚਾਇਤ ਵੱਲੋਂ, ਸਰਪੰਚਾਂ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਨਾਲ ਹੀ ਜੋ ਆਪਾਂ ਨੇ ਇੱਥੇ ਵਿਚਾਰਾਂ ਕਰੀਆਂ, ਆਮ ਆਪਾਂ ਗੱਲਾਂ ਕਰਦੇ ਰਹਿੰਦੇ ਹਾਂ, ਜੋ ਉਪਰਾਲੇ ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈ, ਉਹਦਾ ਸਿੱਧਾ ਜਿਹਾ ਆਪਾਂ ਇਹ ਕਹਿ ਲਈਏ ਵੀ ਉਹ ਇੰਨੇ ਸੁਹਿਰਦ ਨੇ ਕਿ ਆਪਣੀ ਸੇਵਾ ਲਈ ਦਿਨ ਰਾਤ 24 ਘੰਟੇ ਡਿਊਟੀ ਨਿਭਾ ਕੇ ਜਿਹੜੀ ਕੋਈ ਮਾੜੀ ਚੀਜ਼, ਮਾੜਾ ਸਮਾਂ ਜਾਂ ਮਾੜੇ ਅਨਸਰ ਸਮਾਜ ਦੇ ਵਿੱਚ ਰਹਿੰਦੇ ਨੇ, ਸਾਡੇ ਪਰਿਵਾਰਾਂ ਤੋਂ, ਸਾਡੇ ਪਿੰਡਾਂ ਤੋਂ ਉਹਨਾਂ ਨੂੰ ਦੂਰ ਰੱਖਦੇ ਨੇ। ਤੇ ਸਾਡਾ ਵੀ ਫਰਜ਼ ਬਣਦਾ ਹੈ, ਬਤੌਰ ਆਪਾਂ ਇੱਥੇ ਚੁਣੇ ਹੋਏ ਨੁਮਾਇੰਦੇ ਵੀ ਹਾਂ, ਜੋ ਮੁਅੱਜ਼ਜ਼ ਆਪਣੇ ਮੋਹਤਬਰ ਵਿਅਕਤੀ ਵੀ ਆਏ ਨੇ, ਆਪਾਂ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ, ਜੋ ਸਰਕਾਰ ਵੀ ਕਹਿ ਰਹੀ ਹੈ ਤੇ ਸਾਨੂੰ ਆਪ ਵੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਰਲ ਮਿਲ ਕੇ ਪੁਲਿਸ ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਹੈ। ਕਿਉਂਕਿ ਜਦੋਂ ਤਾਂ ਸਾਡੇ ਕਿਸੇ ਦੇ, ਮੰਨ ਲਓ ਵੀ ਮੇਰੇ ਕਿਸੇ ਗੁਆਂਢੀ ਦੇ ਕੋਈ ਨੁਕਸਾਨ ਹੋ ਰਿਹਾ ਹੈ ਜਾਂ ਕਿਸੇ ਦੇ ਘਰ ਨਸ਼ਾ, ਮੈਨੂੰ ਉਦੋਂ ਤੱਕ ਤਾਂ ਬੜਾ ਚੰਗਾ ਲੱਗਣਾ ਹੈ, ਉਹਦੇ ਘਰ ਲੜਾਈ ਵੀ ਹੈ, ਉਹਦੇ ਘਰ ਫਾਈਨੈਂਸ਼ਲੀ ਕਹਿ ਲਓ ਤੁਸੀਂ, ਸਮਾਜਿਕ ਤੌਰ ਤੇ ਵੀ ਉਹਦੀ ਇੱਜ਼ਤ ਘਟ ਜਾਂਦੀ ਹੈ, ਪੈਸਾ ਟੁੱਕਰ ਵੀ ਹਰੇਕ ਜਿੱਥੇ ਮਾੜੀ ਆਦਤ ਆ ਜਾਣੀ ਹੈ, ਉਹਨੇ ਘਟਾਉਣਾ ਹੀ ਹੈ, ਕਿਉਂਕਿ ਬੰਦੇ ਨੇ ਕੰਮ ਵੱਲ ਜਾਣਾ ਨਹੀਂ, ਕੰਮ ਵੱਲ ਉਹਦਾ ਧਿਆਨ ਨਹੀਂ ਰਹਿਣਾ, ਹਰ ਟਾਈਮ ਉਹਨੇ ਮਾੜੀ ਸੰਗਤ ਜਾਣਾ, ਮਾੜੇ ਬੰਦਿਆਂ ਕੋਲ ਬਹਿਣਾ। ਜਦੋਂ ਤੱਕ ਗੁਆਂਢ 'ਚ ਜਾਂ ਕਿਸੇ ਆਸੇ-ਪਾਸੇ ਹੁੰਦਾ, ਸਾਨੂੰ ਕਈ ਬੰਦੇ ਸੋਚ ਲੈਂਦੇ ਨੇ ਵੀ ਇੱਕ ਆਪਣੀ ਆਦਤ ਹੈ, ਥੋੜ੍ਹਾ ਜਿਹਾ ਆਪਾਂ ਪੰਜਾਬੀ ਮਜ਼ੇ 'ਚ ਵੱਧ ਰਹਿੰਦੇ ਹਾਂ, ਆਪਾਂ ਹੱਸ ਕੇ ਹਾਸੇ ਠੱਠੇ 'ਚ ਪੈ ਜਾਂਦੇ ਹਾਂ। ਪਰ ਉਹਦੇ ਤੋਂ ਥੋੜ੍ਹਾ ਜਿਹਾ ਸੋਚਣ ਦੀ ਗੱਲ ਇਹ ਹੈ ਵੀ ਆਪਾਂ ਜੇ ਉਸ ਨੂੰ ਨੇੜੇ ਹੋ ਕੇ ਉਹਦਾ ਦੁੱਖ ਦਰਦ ਸੁਣ ਕੇ ਜਿੱਥੇ ਪ੍ਰਸ਼ਾਸਨ ਦੀ ਮਦਦ ਲੈਣੀ ਹੈ, ਉਹ ਵੀ ਲੈ ਲਈਏ। ਜਿੱਥੇ ਸਾਡੇ ਕੋਲੋਂ ਸਮਾਜ ਦੇ ਤੌਰ ਤੇ ਆਪ ਅਸੀਂ ਕਿਸੇ ਦੇ ਨਾਲ ਖੜ੍ਹ ਕੇ ਕਿਸੇ ਦਾ ਸਵਾਰ ਸਕਦੇ ਹਾਂ, ਸਾਨੂੰ ਜਿਵੇਂ ਭਾਈਚਾਰਾ ਆਪਣਾ ਪਹਿਲਾਂ ਵਾਂਗ ਹੁੰਦਾ ਸੀ, ਉਹਨੂੰ ਤਗੜਾ ਰੱਖੀਏ। ਜੇ ਗੁਆਂਢੀ ਸਾਡਾ ਸੁਖੀ ਹੈ ਤਾਂ ਅਸੀਂ ਵੀ ਸੁਖੀ ਹਾਂ। ਉਸ ਬਿਪਤਾ ਨੇ ਕਦੋਂ ਸਾਡੇ ਘਰ ਵੜ ਜਾਣਾ, ਸਾਨੂੰ ਸ਼ਾਇਦ ਪਤਾ ਨਹੀਂ ਲੱਗਣਾ।